ਆ ਗੈਰੀ ਸੰਧੂ ਕੀ ਲੈ ਕੇ ਆਇਆ? ਆ ਜਾ।
ਕਿਉਂਕਿ ਸਾਨੂੰ ਲੋੜ ਆ ਤੁਹਾਡੇ ਪਿਆਰ ਦੀ, ਤੁਹਾਡੇ ਸਪੋਰਟ ਦੀ, ਹਨਾ।
ਦੱਸੋ ਜੀ ਫਿਰ ਕਿਹਨੂੰ ਕਿਹਨੂੰ ਵੇਟ ਰਹਿੰਦੀ ਹੈ ਜੀ ਸਾਡੇ ਵਲੌਗ ਦੀ ਅੱਜ?
ਹਾਂਜੀ, ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਤੁਹਾਡਾ ਸਵਾਗਤ ਹੈ ਜੀ ਸਾਡੇ ਅੱਜ ਦੇ ਇੱਕ ਨਵੇਂ ਵਲੌਗ ਦੇ ਵਿੱਚ। ਸੋ ਬਹੁਤ ਦਿਨਾਂ ਬਾਅਦ ਅੱਜ ਆਪਾਂ ਤੁਹਾਡੇ ਰੂਬਰੂ ਹੋ ਰਹੇ ਹਾਂ। ਸੋ ਮੈਨੂੰ ਲੱਗਿਆ ਕਿ ਜਿਹੜੀ ਆਪਣੀ ਆਡੀਅੰਸ, ਆਪਣੇ ਭੈਣ ਭਰਾ, ਉਹ ਕਿਤੇ ਨਾ ਕਿਤੇ ਆਪਾਂ ਨੂੰ ਸ਼ਾਇਦ ਮਿਸ ਕਰਦੇ ਹੋਣਗੇ, ਇਸ ਕਰਕੇ ਆਪਾਂ ਅੱਜ ਵਲੌਗ ਬਣਾਉਣ ਜਾ ਰਹੇ ਹਾਂ। ਤੇ ਅੱਜ ਜੀ ਆਪਾਂ ਮਿਲਾਉਂਦੇ ਤੁਹਾਨੂੰ ਮੈਡਮ ਜੀ ਨਾਲ। ਮੈਡਮ ਜੀ ਕੀ ਕਰਦੇ ਪਏ ਆ, ਦਿਖਾਉਣੇ ਆ ਆਪਾਂ ਤੁਹਾਨੂੰ। ਤੇ ਲਓ ਜੀ, ਮਿਲੋ ਮੈਡਮ ਜੀ ਨੂੰ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਕੀ ਹਾਲ ਚਾਲ ਆ ਜੀ? ਉਮੀਦ ਆ ਸਾਰੇ ਤੁਸੀਂ ਸਾਰੇ ਠੀਕ ਹੋਵੋਗੇ। ਦੱਸੋ ਜੀ ਫਿਰ ਕਿਹਨੂੰ ਕਿਹਨੂੰ ਵੇਟ ਰਹਿੰਦੀ ਹੈ ਜੀ ਸਾਡੇ ਵਲੌਗ ਦੀ? ਅੱਜ ਅਸੀਂ ਬਹੁਤ ਹੀ ਦਿਨਾਂ ਬਾਅਦ ਤੁਹਾਡੇ ਰੂਬਰੂ ਹੋਏ ਹਾਂ ਜੀ। ਐਕਚੁਅਲ 'ਚ ਸਾਡੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਜੀ ਵਲੌਗ ਬਣਾਉਣ ਦਾ, ਪਰ ਹੁਣ ਅਸੀਂ ਫ੍ਰੀ ਹੋ ਗਏ ਜੀ, ਹੁਣ ਅਸੀਂ ਡੇਲੀ ਵਲੌਗ ਬਣਾਇਆ ਕਰਾਂਗੇ। ਤੇ ਦੱਸਿਓ ਜੀ ਕਿਹਨੂੰ ਕਿਹਨੂੰ ਵੇਟ ਰਹਿੰਦੀ ਆ ਸਾਡੇ ਵਲੌਗ ਦੀ ਜੀ। ਤੇ ਅਸੀਂ ਆਏ ਹੋਏ ਸੀ ਜੀ ਮੇਰੇ ਮੰਮੀ ਪਿੰਡ, ਮਤਲਬ ਮੇਰੇ ਪੇਕੇ ਪਿੰਡ। ਤੇ ਤੁਹਾਨੂੰ ਪਤਾ ਹੀ ਆ ਜੀ, ਪੇਕੇ ਪਿੰਡ ਆ ਕੇ ਕੁੜੀਆਂ ਦੀ ਖੁਸ਼ੀ ਹੈ ਜਿਹੜੀ ਤਿੱਗਣੀ ਹੋ ਜਾਂਦੀ ਆ ਜੀ। ਕੱਲ ਅਸੀਂ ਆਜੋ।
ਬਹਿ ਜਾ, ਆ ਜਾ, ਆ ਜਾ। ਨਹੀਂ ਕਿ ਡਰਨੀ ਕਿ ਆ ਜਾ, ਚੱਲ।
ਤੇ ਆ ਗੈਰੀ ਸੰਧੂ ਕੀ ਲੈ ਕੇ ਆਇਆ? ਆ ਜਾ। ਇਹ ਲੈ ਕੇ ਆਇਆ ਚਾਹ ਜੀ। ਹੁਣ ਜੀ ਮੀਂਹ ਦਾ ਮੌਸਮ ਚੱਲ ਰਿਹਾ ਤੇ ਕਿਹਨੂੰ ਕਿਹਨੂੰ ਫਿਰ ਚਾਹ ਅੱਜ ਕੱਲ ਦੇ ਮੌਸਮ 'ਚ ਬਹੁਤ ਜ਼ਿਆਦਾ ਪਸੰਦ ਆ ਜੀ। ਅਸੀਂ ਤਾਂ ਚਾਹ ਬਹੁਤ ਪੀਂਦੇ ਆ ਜੀ, ਤੇ ਤੁਸੀਂ ਵੀ ਕਮੈਂਟ ਕਰਕੇ ਜਰੂਰ ਦੱਸਿਓ ਜੀ ਚਾਹ ਕਿਸ ਕਿਸ ਨੂੰ ਪਸੰਦ ਆ ਜੀ। ਤੇ ਨਾਲ ਗਰਮਾ ਗਰਮ ਪਕੌੜੇ ਕੱਢੇ ਹੋਣ ਤੇ ਫਿਰ ਕਿਆ ਬਾਤਾਂ ਨੇ ਜੀ। ਬਾਕੀ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਜੀ, ਅੱਜ ਕੱਲ ਤੁਸੀਂ ਲਾਈਕ ਵੀ ਬਹੁਤ ਘੱਟ ਦੇ ਰਹੇ ਹੋ, ਕੀ ਗੱਲ ਆ ਜੀ? ਸਾਡੇ ਨਾਲ ਕੋਈ ਨਾਰਾਜ਼ਗੀ ਹੈ? ਕਮੈਂਟ ਕਰਕੇ ਜਰੂਰ ਦੱਸਿਓ ਜੇ। ਤੇ ਵੱਧ ਤੋਂ ਵੱਧ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਸਾਡੇ ਨੰਨੇ ਮੁੰਨੇ ਮਹਿਮਾਨ ਆਉਣ ਦੀ ਵੇਟ ਕਿਸ ਕਿਸ ਨੂੰ ਆ ਜੀ, ਕਮੈਂਟ ਕਰਕੇ ਜਰੂਰ ਦੱਸਿਓ ਜੇ।
ਸੋ ਹਾਂਜੀ ਦੋਸਤੋ, ਕਮੈਂਟ ਕਰਕੇ ਜਰੂਰ ਦੱਸੋ ਜਿਹੜਾ ਸਾਡਾ ਛੋਟਾ ਜਿਹਾ ਵਲੌਗ ਆ ਤੁਹਾਨੂੰ ਕਿੱਦਾਂ ਦਾ ਲੱਗਿਆ। ਤੇ ਇੱਕ ਜ਼ਰੂਰੀ ਜਾਣਕਾਰੀ ਦੇਣੀ ਚਾਹਾਂਗੇ ਆਪਾਂ ਜੀ, ਜਿਹੜੀਆਂ ਫਨੀ ਵੀਡੀਓਜ਼ ਆ ਲੌਂਗ, ਉਹ ਆਪਾਂ ਲਗਭਗ ਹੁਣ ਆਪਾਂ ਦੁਬਾਰਾ ਪਾਉਣੀਆਂ ਸਟਾਰਟ ਕਰਤੀਆਂ। ਜਿਹੜੀਆਂ ਆਪਾਂ ਪਹਿਲਾਂ ਨਮੂਨੇ ਦਾ ਪਾਰਟ ਵਨ ਤੇ ਪਾਰਟ ਟੂ ਪਾਇਆ ਸੀ, ਤੇ ਹੁਣ ਉਹਦਾ ਜੀ ਪਾਰਟ ਥ੍ਰੀ ਪਾਤਾ ਆ। ਸੋ ਸਾਰੇ ਨੇ ਜਰੂਰ ਵੇਖਿਓ ਤੇ ਕਮੈਂਟ ਕਰਕੇ ਜਰੂਰ ਦੱਸੋ ਜੇ, ਕਿਉਂਕਿ ਜਿਹੜੇ ਆਪਣੇ ਚੈਨਲ ਤੇ ਵਲੌਗ ਤਾਂ ਸਾਡੇ ਫੈਮਿਲੀ ਵਲੌਗ ਜਾਂ ਸਾਡੇ ਦੋਨਾਂ ਦੇ ਵਲੌਗ ਆਉਂਦੇ ਹੀ ਰਹਿੰਦੇ ਹਨਾ, ਨਾਲ ਨਾਲ ਆਪਾਂ ਫਨੀ ਵੀਡੀਓ ਵੀ ਪਾਉਂਦੇ ਰਹਿੰਦੇ ਆ। ਫਨੀ ਵੀਡੀਓ ਆਪਣੀਆਂ ਲੌਂਗ ਹੁੰਦੀਆਂ ਤਿੰਨ ਚਾਰ ਪੰਜ ਛੇ ਮਿੰਟ ਦੀਆਂ। ਸੋ ਸਾਰੇ ਵੀਡੀਓ ਨੂੰ ਜਰੂਰ ਵੇਖਿਆ ਕਰੋ, ਕਿਉਂਕਿ ਵਲੌਗ ਤਾਂ ਤੁਸੀਂ ਵੇਖਦੇ ਹੋ, ਨਾਲ ਫਨੀ ਵੀਡੀਓ ਵੇਖਿਆ ਕਰੋ ਤੇ ਨਾਲ ਸਾਡੀਆਂ ਸ਼ਾਰਟਸ ਵੀ ਡੇਲੀ ਬੇਸ ਅਪਲੋਡ ਹੁੰਦੀਆਂ, ਕਿਉਂਕਿ ਸਾਨੂੰ ਲੋੜ ਆ ਤੁਹਾਡੇ ਪਿਆਰ ਦੀ, ਤੁਹਾਡੇ ਸਪੋਰਟ ਦੀ, ਹਨਾ। ਅਸੀਂ ਇੰਨੀ ਮਿਹਨਤ ਕਰਦੇ ਆ ਤੁਹਾਡੇ ਕਰਕੇ ਕਰਦੇ ਆ ਵੀ ਅਸੀਂ ਕਿਤੇ ਨਾ ਕਿਤੇ ਤੁਹਾਨੂੰ ਖੁਸ਼ ਕਰ ਪਾਈਏ ਜਾਂ ਤੁਸੀਂ ਸਾਨੂੰ ਵੇਖ ਕੇ ਖੁਸ਼ ਹੋਵੋ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਹਰੇਕ ਬੰਦਾ ਦੁਖੀ ਆ, ਹਨਾ। ਇਸ ਕਰਕੇ ਅਸੀਂ ਫਨੀ ਵੀਡੀਓਜ਼ ਬਣਾਉਂਦੇ ਆ ਤੇ ਫਨੀ ਸ਼ਾਰਟਸ ਬਣਾਉਂਦੇ ਆ। ਸੋ ਮੇਰੀ ਦੁਬਾਰਾ ਫੇਰ ਇੱਕ ਵਾਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਤੁਸੀਂ ਵੱਧ ਤੋਂ ਵੱਧ ਸਾਨੂੰ ਪਿਆਰ ਦਿਆ ਕਰੋ, ਸਾਡੀਆਂ ਵੀਡੀਓਜ਼ ਵਗੈਰਾ ਵੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸੋ ਮਿਲਦੇ ਆ ਨੈਕਸਟ ਵਲੌਗ ਦੇ ਵਿੱਚ।